ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਆਪਾਂ ਪਹੁੰਚੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਬਰਨਾਲਾ। ਦੋ ਨਗੀਨੇ ਦਿਖਾਊਂਗਾ ਜੇ ਗੱਲਬਾਤ ਕਰ ਲਈਏ। ਮੈਂ ਕਹਿੰਦੇ ਹੁੰਦੇ ਨੇ ਨਾ ਸੱਜਣੋ ਵੀ ਸਿੰਗ ਦੇ ਵੀ ਦੀ ਧੇਲਾ ਨਹੀਂ ਟੱਪਦਾ, ਉਹ ਗੱਲਬਾਤ ਇਹਦੇ ਸਿੰਗ ਵਿੱਚ ਦੀ ਸੱਚੀ ਧੇਲਾ ਨਹੀਂ ਟੱਪਦਾ। ਇੱਕ ਤਾਂ ਗੱਲਬਾਤ ਹੁੰਦੀ ਆ, ਇੱਕ ਜਿਹੜੀ ਹੁੰਦੀ ਆ ਚੀਜ਼ ਰੀਜਨਲ ਚ। ਇੱਥੇ ਤੋਂ ਸਿੰਗ ਸੁੰਗ ਚੈੱਕ ਕਰ ਸਕਦੇ ਹੋ, ਆਪ ਵੀ ਕੱਟੀ ਆ, ਕੁਆਲਿਟੀ ਵੀ ਟੌਪ ਆ। ਜੇ ਗੱਲਬਾਤ ਕਰ ਲਈਏ ਨਾ ਸੱਜਣੋ, ਇਹਦੇ ਨਾਲ ਵੀ ਕੱਟੀ ਆ, 15 ਤੋਂ 20 ਦਿਨ ਦਾ ਇਹਦਾ ਸੂਆ ਤੇ ਬਾਕੀ ਇੱਕ ਤਾਜੀ ਸੂਈ ਆ 10-15 ਮਿੰਟਾਂ ਦੀ ਜਰਸੀ ਦੀ ਵੈੜ, ਕੁਆਲਿਟੀ ਇਹਦੀ ਵੀ ਟੌਪ ਆ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਜਾਨਵਰ ਖੋਲ ਕੇ ਦਿਖਾਵਾਂਗੇ ਤੇ ਦੋਹਾਂ ਦੇ ਰੇਟ ਵੀ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ। ਆਹ ਨਾਲ ਇਹਦੇ ਕੱਟੀ ਆ ਗਈ ਜਮਾਂ ਟੌਪ ਕੁਆਲਿਟੀ ਦੀ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਚਮਕੌਰ ਨਾਲ ਤੇ ਦੋਹੇ ਜਾਨਵਰ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਦੋਹਾਂ ਦੀ ਡਿਟੇਲ ਸੱਜਣੋਂ ਬਾਈ ਨੂੰ ਪੁੱਛਾਂਗੇ। ਆ ਜਾ ਚਮਕੌਰ ਸਿੰਘ, ਹੋਰ ਕੀ ਹਾਲ ਹੈ?
ਵਧੀਆ ਭਰਾ ਮੇਰਾ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ,
ਹਾਂ ਭਰਾ ਮੇਰਾ ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਜੀ। ਬਾਕੀ ਤੁਹਾਡੇ ਭਰਾਵਾਂ ਦੀ।
ਚੜ੍ਹਦੀ ਕਲਾ।
ਹਾਂ,
ਬਾਈ ਕਹਿੰਦਾ ਸ਼ੁਰੂ ਫਿਰ ਇੱਥੋਂ ਕਰ ਲਈਏ ਹੈ।
ਆਹ ਕੱਟੀ ਦੀ ਕਰ ਲਓ ਨਗੀਨੇ ਤੋਂ, ਨਗੀਨੇ ਤੋਂ ਜਮਾ।
ਆ ਜਾ ਗਿਆ ਨਹੀਂ ਤੋੜ ਦੇ,
ਇੱਕ ਬਰੀ ਕੱਟੀ ਦੇ ਮੈਨੂੰ ਬਹੁਤ ਮੇਰੇ ਕੋਲੇ ਪਸ਼ੂ ਆਏ ਨੇ, ਪਰ ਇਹ ਜਦ ਕੱਟੀ ਘੱਟ ਪਹਿਲੀ ਹੈ, ਤੋਲੇ ਤੋਲੇ ਸਿੰਗ ਨੇ ਵਿੱਚ, ਕਹਿੰਦਾ ਵੀ ਤੋਲੇ ਤੋਲੇ ਸਿੰਗ ਨੇ, ਉਂਗਲੀ ਨਹੀਂ ਦੇਣੇ।
ਐਸਾ ਨਗੀਨਾ ਨਹੀਂ ਆਇਆ, ਕਹਿਣ ਦਾ ਭਾਵ।
ਹਾਂ, ਕੱਟੀ ਥੱਲੇ ਵੀਰੇ ਝਿੱਗ ਨੂੰ ਮਾਰ ਕੇ 12 ਡੱਬੇ ਡੱਬੇ ਆਪਦੇ ਕੋਲ ਲਿਆਵੇ, ਕੰਡਾ ਆਪਦੇ ਕੋਲ ਲਿਆਵੇ, ਦੋ ਡੰਗ ਚੋਲੇ, ਚਾਰ ਡੰਗ ਚੋਲੇ ਆਪਦੇ ਘਰੋਂ ਲਿਆਵੇ।
ਠੀਕ ਹੈ ਗੱਲ, ਠੀਕ ਹੈ ਜੀ।
ਕੱਟੀ ਥੱਲੇ 14 ਕਿਲੋ ਦੁੱਧ, ਪਹਿਲਣ ਸੂਏ ਕੱਟੀ ਆ, ਜਮਾ ਬਾਹਰ 2.5 ਸਾਲ ਦੀ ਆ ਵੀਰੇ, ਸਿਰਫ 2.5 ਸਾਲ ਦਾ ਬੱਚਾ ਹੈਗਾ, 2.5 ਸਾਲ ਦਾ ਬੱਚਾ ਆ, ਜਮਾ ਨਗੀਨਾ ਜਿਹਨੂੰ ਕਹਿੰਦੇ ਉਹ ਨਗੀਨਾ ਜਮਾ।
ਸੂਆ ਪਹਿਲਾ ਸਿਰਫ, ਹਾਂ ਸਿਰਫ 2.5 ਸਾਲ ਦੇ ਬੱਚਾ ਅਸਲ।
ਹਾਂ, ਅਸਲ ਬਰੀਡ ਆ, ਜਿਵੇਂ ਇੱਕ ਨਾਲ ਇੱਕ ਫਰੀ ਆ ਭਰਾ ਮੇਰੇ, ਜਿਹਨੇ ਪਾਲਣੀ ਰੱਖਣੀ ਹੋਵੇ ਘਰੇ ਕੋਠੀ 'ਚ, ਬਸ ਇਹਨੂੰ ਰੱਖ ਲਓ ਚੁੱਪ ਕਰਕੇ ਬਾਹਰ ਜਮਾ 100 ਪੀਸ ਨਗੀਨਾ ਜਮਾ ਡਾਇਮੰਡ ਆ।
ਹਾਂਜੀ, ਸ਼ੋ ਪੀਸ ਵੀ ਆ ਤੇ ਦੁੱਧ ਵਾਲਾ ਪੀਸ ਵੀ ਆ।
ਜਦੋਂ ਵੀ ਆਪਾਂ ਨੂੰ ਲੋੜ ਪੈ ਜਾਏ, ਸਿਉਣਾ ਉਦੋਂ ਵੇਚਣ ਦੀ ਲੋੜ ਪੈ ਜਾਂਦੀ ਵੀ ਉਹ ਆਪਾਂ ਨੂੰ ਕੰਮ ਦੀ ਪੈਸੇ ਦੀ ਲੋੜ ਪੈ ਜਾਏ, ਉਹ ਉਦੋਂ ਆਪਾਂ ਵੇਚ ਦਿੰਦੇ ਆ।
ਹਾਂਜੀ ਹਾਂਜੀ,
ਵੀ ਇਹ ਵੀ ਜਦੋਂ ਮਰਜ਼ੀ ਵੇਚਦੀ ਹੱਕ ਕਿਸੇ ਸੁਨਿਆਰੇ ਨੂੰ ਸੱਦ ਕੇ, ਉਹ ਕੰਮ ਆ ਵੀਰੇ।
ਠੀਕ ਹੈ ਗੱਲ ਵੀ ਇਹ ਉਹ ਸੋਨਾ ਆ ਗਿਆ ਜਿਹੜੇ 'ਚ ਕੋਈ ਕਾਟ ਨਹੀਂ,
ਹਾਂ, ਤੇ ਜਿੱਥੇ ਖੜ ਜੂ ਐ ਨਹੀਂ ਹੈਗਾ ਬੱਚਾ, ਇਹ ਸੋਨਾ ਉਹ ਚੀਜ਼ ਆ ਬਾਈ, ਜਿੱਥੇ ਕਹੇਗਾ ਉੱਥੇ ਹੀ ਖੜਦੀ ਆ।
ਵੀ ਜਿਹੜੇ 'ਚ ਕਾਟ ਨਹੀਂ ਲੱਗਦੀ ਜੇ ਗੱਲਬਾਤ ਕਰ ਲਈਏ।
ਉਹ ਕੱਟੀ ਆ, ਗਾਈਆਂ ਨਾਲ ਦੀ ਆ ਬਾਈ। ਹਾਂ ਹਾਂ, ਬਾਹਲੀ ਚੰਗੀ ਆ ਵੀਰੇ, ਪਿਆਰ ਨਾਲ
ਹਾਂ, ਉਹ ਗੱਲਬਾਤ ਆ ਵੀ ਜਿਹੜੇ 'ਚ ਕਾਟ ਨਹੀਂ ਲੱਗਦੀ ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ। ਐ ਨੂੰ ਘੁਮਾ ਲੈ, ਐ ਨੂੰ ਘੁਮਾ ਲੈ ਗਿਆਨੀ, ਲੈ ਚੱਲ ਬੋਚ ਕੇ। ਇੱਥੇ ਤੋਂ ਇੱਕ ਗੇੜਾ ਹੋਰ ਦਵਾ ਦੇ ਉਹਨਾਂ ਨੂੰ। ਇੱਥੇ ਤੋਂ ਆਰਡਰ ਊਡਰ ਚੈੱਕ ਕਰ ਸਕਦੇ ਹੋ ਤੇ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਠੰਡੀ ਬੜੀ ਆ ਵੀਰੇ, ਇੱਕ ਗਾੜੀ ਤੇ ਪਸਾੜੀ ਬਰਾਬਰ ਆ ਵੀਰੇ ਇਹਦੀ।
ਇੱਥੇ ਤੋਂ ਗਾੜੀ ਪਛਾੜੀ ਦਾ ਥਣ ਵੀ ਤੁਹਾਨੂੰ ਮੈਂ ਦਿਖਾ ਦੇਣਾ ਵੀ ਪੂਰੀ ਦੂਰੀ ਤੇ ਲੱਗਿਆ, ਪੂਰੇ ਗੈਪ ਤੇ ਬਾਈ ਚਲਾ ਦਿਆ ਇਹਨੂੰ, ਗੇੜਾ ਕਢਾ ਦੇ ਇੱਕ ਵਾਰੀ। ਸੂਆ ਕਿੰਨੇ ਕੁ ਦਿਨ ਦਾ ਚਮਕੌਰੇ ਦਾ?
ਸੂਏ ਨੂੰ ਵੀਰੇ 18 ਤੋਂ 20 ਦਿਨ ਹੋ ਗਏ।
18 ਤੋਂ 20 ਦਿਨ ਦਾ ਸੂਆ, ਨਾਲ ਇਹਦੇ ਕੱਟੀ।
ਹਾਂ, ਪਿਓਰ ਹਰਿਆਣੇ ਦੀ ਕੱਟੀ ਆ, ਮਗਰ ਵੀ ਕੱਟੀ ਤੇ ਆ ਵੀ ਕੱਟੀ, ਸਰਕਾਰੀ ਸੀਮਨ ਦੀ ਆ। ਬਲੱਡ ਟੈਸਟ ਆਪਦਾ ਕਰਵਾ ਸਕਦਾ ਜੇ ਕੋਈ ਕਰਾਉਣਾ ਹੋਵੇ ਲੈਬੋਰਟਰੀ, ਇਹ ਵੀ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ,
ਸਰਕਾਰੀ ਸਾਹ ਦੀ ਸੀਮਨ ਦੀ ਕੱਟੀ ਹੈ, ਜਿੱਥੋਂ ਲਈ ਆ ਮੈਂ ਇਹਨੂੰ ਕਿਹਾ, ਪਰ ਹੈ ਕੱਟੀ ਤੇਰੇ 14 ਕਿਲੋ ਸੀ ਆਪਣੇ ਕੋਲੇ ਪਰਸੋਂ ਅਜੇ ਕੱਲ੍ਹ ਦਾ ਨੰਗੇਗਾ ਪੂਰਾ 12 ਡੱਬੇ ਭਰਦੇ, ਉਹਦੇ ਕੋਲ 14 ਸੀਗਾ, ਪਰ 12 ਡੱਬੇ ਜਿਹੜੀ ਪਹਿਲਾਂ ਕੱਟੀ ਆ ਭਰਾ ਗੁਰੀ 40 ਦਿਨਾਂ ਦੇ ਦੁੱਧ ਤੇ ਆਉਂਦੀ ਹੈ ਜੇ ਸਹੀ ਸਹੀ ਮੈਨੇ ਜਿੱਦਾਂ ਬਈ ਸਿਆਣੇ ਦੇ ਕਹੀ ਕਹਾਵਤ ਨਾ
ਠੀਕ ਹੈ ਗੱਲ, ਠੀਕ ਹੈ ਜੀ। ਹਾਂਜੀ, 40-45 ਦਿਨਾਂ ਚ ਆ ਡੱਬੇ ਇਸ ਟਾਈਮ ਬਾਈ ਕਹਿੰਦਾ 12 ਰੈਡੀ ਨੇ ਇਹਦੇ ਥੱਲੇ ਜੇ ਗੱਲਬਾਤ ਕਰ ਲਈਏ।
ਊਂ ਤਾਂ ਵੱਧ ਦੁੱਧ ਤਾਂ ਵੱਧ ਆ, ਪਰ 12 ਡੱਬੇ ਆਪਾਂ ਭਰ ਦਾਂਗੇ ਝਿੱਗ ਤੋਂ ਮਾਰ ਕੇ ਕੰਡੇ ਵਾਲਾ।
ਝੱਗ ਤੋਂ ਬਿਨਾ ਕੰਡੇ ਵਾਲਾ 12 ਕਰ ਦਾਂਗੇ।
ਹਾਂ ਹਾਂ, ਊਂ ਤਾਂ 14 ਹੋਊ ਵੀਰੇ ਊਂ ਤਾਂ।
ਤੇ ਆਹ ਨਾਲ ਇਹਦੇ ਕੱਟੀ ਆ,
ਹਾਂ, ਕੱਟੀ ਵੀ ਜਮਾਂ ਮਾੜੇ ਬੰਦੇ ਤੋਂ ਤਾਂ ਕੱਟੀ ਨਹੀਂ ਫੜੀ ਜਾਂਦੀ ਜੇ ਫੜਨੀ ਹੋਵੇ ਵੀਰੇ ਅਸਲ ਛੱਡ ਕੇ।
ਦੁੱਧ ਤੇ ਚੰਗਾ ਛੱਡਿਆ ਹੋਇਆ ਹੁਣ ਜਿਵੇਂ
ਹਾਂ, 18 ਦਿਨਾਂ ਦੀ ਕੱਟੀ ਤੇ ਬਈ ਥਣ ਥਣ ਦੇ ਬਾਹਰ ਕੱਟੀ ਦੀ ਬਾਹਲਾ ਪੜਾ ਲੱਗਿਆ ਹੋਇਆ ਵੀਰੇ, ਦੇਖੀ ਲੈ ਜੇ ਹੁਣ ਚਾਰ ਨੇ ਦੇਖ ਲੈ।
ਲੈ ਕੁਆਲਿਟੀ ਇਹ ਵੀ ਚੰਗੀ ਬਣਾਊ ਝੋਲੀ ਝੂਲੀ ਚੰਗੀ ਹੈ ਇਹਦੇ ਵੀ।
ਹਾਂ, ਜੇ ਆਪਣੇ ਪੰਜਾਬ ਵਾਲੇ ਕੱਟੇ ਤੋਂ ਜੇ ਹਰਿਆਣੇ ਵਾਲੇ ਕੱਟੇ ਤੋਂ ਜੇ ਮੈਂ ਉਹ ਨਹੀਂ ਕੁਛ ਕਹਿੰਦੀ। ਲੱਗੀ ਲੈ ਲੈ ਪੂਛ ਚੱਕ ਲਈ ਇਹਨੇ ਮਾਂ ਦੀ ਤਾਂ ਮਾਂ।
ਹਾਂ, ਕੁਆਲਿਟੀ ਟੌਪ ਹੈ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸੱਜਣ ਕਹਿੰਦੇ ਵੀ ਹੁੰਦੇ ਨੇ ਵੀ ਜਿਹੜੀ ਵੀ ਹਾਂ ਵੀ ਜਿਹੜੀ ਮੈਂ ਦਾ ਨਾ ਬੱਚਾ ਚੰਗਾ ਰਾਜੀ ਆ, ਕਹਿੰਦੇ ਦੁੱਧ ਵੀ ਉਹਦੇ ਥੱਲੇ ਹੁੰਦਾ
ਹਾਂ, ਪਿੱਠ ਦੇਖੀ, ਦੇਖੀ ਪਿੱਠ ਬਾਈ, ਪਿੱਠ ਦੇਖੀ ਲੈ, ਅੱਧੇ ਫੁੱਟ ਦੀ ਮਗਰ ਪਿੱਠ ਹੋਣਾ ਤੇ ਫੁੱਟ ਦੀਆਂ ਚੌੜੀ ਲੈ। ਹਾਂ, ਗਰੋਥ ਬੱਚੇ ਦੀ ਬਾਹਲੀ ਨਜਾਇਜ਼ ਆ ਵੀਰੇ।
ਆ। ਇੱਥੇ ਤੋਂ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਇੱਥੋਂ ਆਰਡਰ ਊਡਰ ਬਾਈ ਪੂਰਾ ਚੌੜਾ ਆਰਡਰ ਆ ਗਿਆ।
ਸੀਲ ਠੰਡੀ ਦੇਖੇ, ਇੰਨੀ ਸਾਊ ਸੁਭਾਅ ਦੀ ਆ ਵੀਰੇ ਯਾਰ, ਬਹੁਤ ਹੱਦੋਂ ਚੰਗੀ ਆ ਬਾਈ ਯਾਰ।
ਆ ਥੱਲੇ ਬਹਿ ਕੇ ਹੱਥ ਮਰਵਾ ਦੇ,
ਜਮਾ ਗਾਂ ਗਈ ਅਮਰੀਕਨ ਵੀਰੇ, ਲੈ ਜਮਾ ਗਾਂ ਗਈ ਵੀਰੇ, ਕੋਈ ਕੰਮ ਨਹੀਂ ਹੈਗਾ।
ਚੈੱਕ ਕਰਾ ਦੇ ਇੱਕ ਵਾਰੀ।
ਲੈ ਇਹਦਾ ਗਾਂ ਗਈ ਅਮਰੀਕਨ।
ਕੁਆਲਟੀਆਂ ਕੱਟੀ ਜੇ ਸਾਰੀ ਆ ਗਈਆਂ ਜੇ ਗੱਲਬਾਤ ਕਰ ਲਈਏ।
ਲੈ 2.5 ਸਾਲ ਦੀ ਆ ਵੀਰੇ।
ਉਮਰ ਆ ਗਈ 2.5 ਸਾਲ ਦੀ ਤੇ
ਜਿਹੜੇ ਸਿੰਗ ਬਾਈ ਯਾਰ ਤੋਲੇ ਤੋਲੇ ਕਹਿ ਹਰੇਕ ਦਿੰਦਾ, ਦੇਖੀ ਲੈ।
ਹਾਂ ਜੇ ਆਪਾਂ ਗੱਲ ਕਰ ਲਈਏ ਇਹਦੇ ਬਾਡੀ 'ਚ ਵਾਧਾ ਬੂਧਾ ਜਿਹੜਾ ਹਜੇ ਇਹਨੇ ਕਈ ਸਾਲ ਕਰਨਾ ਹੋਰ।
ਤੇ ਇੱਕ ਬਰੀਕ ਦੇਖੀ ਬਾਹਲੀ ਲੈ, ਚੁੰਡੀ ਕਿੱਥੋਂ ਭਰੀ ਜਾਂਦੀ ਆ।
ਬਿਲਕੁਲ ਬਰੀਕ ਚਮੜੇ 'ਚ ਆ ਗਈ, ਕੁਆਲਿਟੀ 100 ਦੀ 100 ਆ ਗਈ, ਚੀਜ਼ ਖਰੀ ਆ ਗਈ ਜੇ ਗੱਲਬਾਤ ਕਰ ਲਈਏ।
ਹਾਂ ਹਾਂ ਲੈ, ਹਾਂ ਕੰਗਰੋੜ ਦੇ ਵੀ ਚੁੰਡੀ ਭਰੀ, ਕੰਗਰੋੜ ਦੇ ਵੀ ਚੁੰਡੀ ਭਰ ਲਾਂਗੇ ਬਈ ਇਹਦੇ, ਇੰਨੀ ਬਰੀਕ ਆ ਵੀਰੇ।
ਹਾਂ ਬਾਈ ਕਹਿੰਦਾ ਵੀ ਬਿਲਕੁਲ ਬਰੀਕ ਚਮੜੇ ਦੇ ਵਿੱਚ ਆ ਗਈ ਤੇ ਕੁਆਲਿਟੀ ਇਹਦੀ ਆ ਗਈ ਟੌਪ।
ਲੈ ਲੈ ਦੇਖੀ,
ਪੈਸੇ ਚਮਕੌਰੇ ਦੇ ਕਿੰਨੇ ਕੁ ਲੈ ਲਾਂਗੇ ਆਪਾਂ?
ਪੈਸੇ ਮਹਾ ਭਰਾ ਮੇਰਾ 95 ਦੀ ਦੇ ਦਾਂਗੇ।
95,000 ਦੀ ਦੇ ਦਾਂਗੇ ਮਾਨ ਤਾਨ।
ਮੁੱਲ ਲੱਖ ਮੋ 1.5 ਕਰ ਲੈ, 1.10 ਕਰ ਲਾ ਭਰਾ ਮੇਰਾ, ਉਹਦਾ ਫਾਇਦਾ ਨਹੀਂ। ਭਲੂਣ ਕੱਟੀ ਇਹਨਾਂ ਦੇ ਵੀਰੇ 12-13 ਕਿਲੋ ਦੁੱਧ ਕੱਢਦੀ ਨਹੀਂ ਹੈਗੀ। ਆਪਾਂ ਤੂੰ ਵੀ ਵੈਸੇ ਵੀਡੀਓ ਪਾਉਣੀ ਰਹਿਣਾ ਭਰਾ ਮੇਰਾ, ਤੇ ਉਹ ਤਾਂ 14 ਕਿਲੋ ਦੁੱਧ ਆ।
ਠੀਕ ਆ ਗੱਲ,
ਮੈਂ ਤੈਨੂੰ ਧਾਰਾ ਮਾਰ ਕੇ ਵੀ ਦਿਖਾ ਦੇ ਬਾਈ ਨੂੰ, ਬਾਈਆਂ ਨੂੰ, ਤੇ ਛੱਡ ਦੇ।
ਠੀਕ ਆ ਗੱਲ। ਆ ਧਾਰਾਂ ਵੀ ਦਿਖਾ ਦੇ ਮਾਰ ਕੇ ਇੱਕ ਵਾਰੀ, ਤੇ ਉਸ ਤੋਂ ਬਾਅਦ ਆ ਨਗੀਨਾ ਵੀ ਦਿਖਾਵਾਂਗੇ ਜਰਸੀ ਦਾ ਜਿਹੜੇ ਰਹੀ ਪੀਸ।
ਤੇ ਜਰਸੀ, ਹਾਂ ਇਹਨੂੰ ਅੱਧਾ ਘੰਟਾ ਹੋ ਗਿਆ, ਜੇ ਅੱਧੀ ਤੋਂ ਵੱਧ ਹੀ ਤਾਂ ਪੈ ਗਈ ਉਹਦੇ ਕੋਲ। ਹੁਣ ਉੱਠ ਖੜੀ ਜਦੋਂ ਤੁਸੀਂ ਆ ਗਏ ਜੀ, ਪਹਿਲਾਂ ਤਾਂ ਪੈਂਦੀ ਸੀ ਉਹ ਅੱਧੀ ਤਾਂ ਉਹ ਟੁੱਟ ਗਈ ਇਹਦੇ ਉਸ ਲੌਂਕੀਆਂ ਜੇ ਤਾਂ ਪਈ ਵਾਂਗੂ ਪਈ ਮੰਨ ਥੋੜੀ ਮੋਟੀ ਰਹਿੰਦੀ ਹੈ ਬਾਈ ਯਾਰ।
ਠੀਕ ਆ ਗੱਲ। ਹਾਂ ਸੂਆ ਕਿੰਨੇ ਕੁ ਟਾਈਮ ਦਾ?
ਤੇ ਸੂਈ ਨੂੰ ਅੱਧਾ ਪੌਣਾ ਘੰਟਾ ਤਾਂ ਹੋ ਗਿਆ ਹੋਣਾ ਮੇਰਾ, ਅੱਧਾ ਕੁ ਘੰਟਾ ਹੋ ਗਿਆ, 15-20 ਮਿੰਟ ਆਪਾਂ ਕਿਹੜਾ ਟਾਈਮ ਦੇਖਿਆ ਪੂਰਾ।
ਠੀਕ ਆ ਗੱਲ,
ਤੇ ਸੀਲ ਠੰਡੀ ਦੇਖੀ ਲੈ ਬਾਈ ਯਾਰ, ਜਮਾ ਬੱਕਰੀਆਂ ਨਾਲ ਦੇ, ਜਿਵੇਂ ਚੱਟਦੀ ਚੂੜਦੀ ਕੋਈ ਵੀ ਹਲ ਚੱਲ ਨਹੀਂ ਕਰਦੀ ਇਹ ਵੀਰੇ ਯਾਰ।
ਠੀਕ ਆ ਜੀ। ਤੇ 10 ਬੰਦੇ ਗੇੜੇ ਦੇਈ ਜਾਣਾ ਅਗਲਾ।
ਪਾਂ ਦੇ ਉੱਤੋਂ ਦੀ ਨੱਚੀ ਜਾਓ, ਕੋਈ ਚੱਕਰ ਨਹੀਂ। ਇੱਥੇ ਵਿਆਹ ਹੋ ਗਿਆ ਗਵਾਂਢੀ ਐ ਥੋੜੀ ਵੀ ਹਿੱਲ ਜੂ ਇਹ, ਉਹ ਕੰਮ ਨਹੀਂ ਹੈਗਾ ਵੀ ਉੱਤੋਂ ਦੀ ਗੇੜਾ ਦੇ ਦੂਗੀ।
ਅੱਛਾ ਠੀਕ ਹੈ ਜੀ। ਜੀ ਕਰ ਦੋ ਕੱਟੀ ਬੰਨੇ।
ਹਾਂ ਵੀਰੇ ਆ ਗਈ, ਆ ਗਈ। ਮੈਂ ਬਾਰ ਬੰਨ, ਮੈਂ ਬੰਨ ਪਿੱਛੇ।
ਹਾਂ ਕੱਟੀ ਵੀ ਮਾੜਾ ਬੰਦਾ ਬਾਈ ਕਹਿੰਦਾ ਬੰਨ ਨਹੀਂ ਸਕਦਾ। ਦੁੱਧ ਆ ਤੇ
ਹਾਂ 18 ਦਿਨਾਂ ਦੀ ਕੱਟੀ ਆ, ਐਂ ਲੱਗਦੀ ਜਿਵੇਂ 2.5 ਮਹੀਨੇ ਦੀ ਹੁੰਦੀ ਹੈ।
ਕੱਟੀ ਨੂੰ ਚੰਗਾ ਛੱਡਾ ਹੈ ਬਾਈ। ਕੱਟੀ ਦੀ ਕੁਆਲਿਟੀ ਵੀ ਐਨ ਐਂਡ ਆ ਗਈ ਜੇ ਗੱਲਬਾਤ ਕਰ ਲਈਏ, ਪਿੱਠ ਪੁੱਠ ਦੀ ਕੁਆਲਿਟੀ ਤੇ ਆਪ ਵੀ ਯਾਰ ਕੱਟੀ ਚੰਗੀ ਆ।
ਹਾਂ ਤੇ ਇੱਕ ਕਹਿੰਦੇ ਪਹਿਲਾਂ ਆਪਾਂ ਹਰੇਕ ਸਾਲੀ ਪਹਿਲਾਂ ਕੱਟੀ ਹਰਿਆਣੇ ਦੀ ਇਦਾਂ ਦੇ ਐਡੀ ਖਾਸ ਸੀ ਬਾਹਲਾ ਦੇਖੀ, ਫੁੱਟ ਫੁੱਟ ਤੇ ਮਾਰਾ ਕੱਢ ਕੇ ਥਾਣਾ ਦੇਖੀ, ਜਾਂ ਮੁੱਠੀ ਵਾਲਾ ਥਾਣਾ ਵੀਰੇ, ਕਲਮ ਲੋੜ ਦੇਖੀ ਵੀਰੇ।
ਆ ਥਣ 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 ਬੜਾ ਕਮਾਲ ਦਾ ਬਾਈ, ਥਣਾ ਦਾ ਗੈਪ ਗੂਪ ਬਹੁਤ ਹੈ।
ਲੈ
ਇਧਰਲੇ ਬੰਨੇ ਵੀ ਚੈੱਕ ਕਰ ਸਕਦੇ ਹੋ। ਥਣ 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 ਕੱਟੀ ਐਨ ਬਣਾਉਂਦੀ ਆ ਚੰਗਾ ਪੂਰਾ।
ਚ ਕਰ ਲੋ, ਕਰ ਲੋ ਲੈ। ਹਾਂ ਲੈ,
ਤਾਂ ਧਾਰਾਂ ਦਿਖਾ ਦੋ ਮਾਰ ਕੇ, ਲੇਟ ਨਾ ਕਰੋ ਕੰਮ ਹੁਣ। ਚਵਾਈ ਚਬੂਈ ਦਾ ਸਿਰਾ ਹੀ ਹੈ, ਹੱਥ ਲਾਉਣ ਦੀ ਤਾਂ ਨਹੀਂ ਲੋੜ ਜੇ ਕਿਸੇ ਸੱਜਣ ਨੇ ਮੰਗਾਉਣੀ
ਨਾ ਨਾ ਆਨਲਾਈਨ ਵੀ ਨਹੀਂ ਮੰਗਾਉਣੀ। 12 ਕਿਲੋ ਕੱਟੀ ਥੱਲੇ ਦੁੱਧ ਆ ਵੀਰੇ ਯਾਰ, 12 ਕਿਲੋ ਦੁੱਧ ਹੈਗਾ।
ਹੈ। ਲੈ ਇੱਥੇ ਚੈੱਕ ਕਰ ਸਕਦੇ ਹੋ, ਕੋਈ ਹਿੱਲ ਜੁੱਲ ਵਾਲਾ ਸਿਸਟਮ ਨਹੀਂ। ਧਾਰਾਂ ਤੁਹਾਨੂੰ ਨੇੜੇ ਲਾ ਕੇ ਦਿਖਾਤੀਆਂ, ਇੱਕ ਵਾਰੀ ਦੋਏ ਪਾਸੇ ਦਿਖਾ ਦੇਣਾ, ਬੰਦੇ ਬਹਿ ਕੇ ਚੋਂਦੇ ਨੇ। ਛੱਡ ਦਿਓ ਜੀ।
ਕਿੰਨੇ ਦੀ ਛੱਡ ਦਾਂਗੇ ਜੀ ਚਮਕੌਰ?
95 ਦੀ ਦੇ ਦਾਂਗੇ ਮੁੱਲ, 1 5 ਕਰਾ ਲਓ ਭਾਵੇਂ ਲੱਖ ਕਰਾ ਲਓ ਵੀਰੇ ਇਹਦਾ।
95,000 ਦੀ ਦੇ ਦਾਂਗੇ, ਚੋਂ ਮਾਨ ਤਾਨ ਕਰ ਦਾਂਗੇ।
ਹਾਂ ਹਾਂ,
ਲਾ ਜਾ ਹੁਣ ਗਾਂ ਦੀ ਡਿਟੇਲ ਦੱਸ ਦੇ ਬੱਚੀ ਦੀ, ਹੁਣ ਬੱਚੀ ਦੀ ਡਿਟੇਲ ਦੱਸ ਦੇ। ਤੇ
ਕੱਟੀ ਦੀ ਵੀਰੇ, ਕੱਟੀ ਬਹੁਤ ਚੰਗੀ ਹੈ ਜੇ ਕਿਸੇ ਨੇ ਬਾਰੇ ਬਾਈ ਨੇ ਪਾਲਣੀ ਹੋਵੇ, ਕੱਟੀ ਦਾ ਬਾਈ ਸੋਨਾ ਹੀ ਆ ਇੱਕ ਤਰ੍ਹਾਂ ਦਾ।
ਅੱਜ ਕਿੰਨੇ ਦੀ ਰੱਖ ਲਾਂਗੇ ਜੇ ਅੱਜ ਰੱਖਣੀ ਹੋਵੇ?
10,000 ਦੀ ਕੱਟੀ ਕੱਟ ਲੂੰਗਾ, 10,000 ਦੀ ਕੱਟ ਲੂੰਗਾ।
ਹੈ 10,000 ਦੀ ਬਾਈ ਕਹਿੰਦਾ ਕੱਟੀ ਆਪਾਂ ਅੱਜ ਰੱਖ ਲਾਂਗੇ, ਇਹਦੇ ਚੋਂ 10,000 ਕਟਾ ਕੇ ਜੇ ਕੱਲੀ ਝੋਟੀ ਲਿਜਾਣੀ ਆ ਲਿਜਾ ਸਕਦਾ।
ਹਾਂ, 85 ਦੀ ਕੋਈ ਅੰਦਰ ਲੈ ਜਾਂਦਾ ਕੱਲੀ ਮੈਂ ਲੈ ਜਾ ਯਾਰ, ਕੱਟੀ 10,000 ਦੀ ਕੱਟ ਲੂੰ ਮੈਂ।
ਕੋਈ ਗੱਲ ਨਹੀਂ, ਬਾਈ ਕਹਿੰਦਾ 10,000 ਦੀ। ਇੱਥੇ ਤੋਂ ਗੈਪ ਗੂਪ ਵੀ ਬਹੁਤ ਹੈ ਥਣਾਂ ਦੇ ਵਿੱਚ।
ਥੱਲੇ ਫੇਰ ਬਹਿ ਜਾ, ਕਹਿੰਦੀ ਬੈਠੀ ਬਾਈ ਯਾਰ, ਉਹ ਕੰਮ ਨਹੀਂ ਦੇਣਾ ਇੱਧਰ, ਪਰੇ ਉੱਠ ਖੜੀ ਦੁਬਾਰੇ ਲੈ ਫੇਰ ਬਹਿ ਜਾ। ਅਮਰੀਕਨ ਗਾਂ ਐਵੇਂ ਨਹੀਂ ਕਿਹਾ ਭਰਾ ਮੇਰੇ ਨੂੰ ਅਵਾਰਡ ਦਿੱਤਾ ਮੈਂ।
ਠੀਕ ਹੈ ਗੱਲ। ਤੇ ਹੁਣ ਗਿਆ ਨੀ ਜਰਸੀ ਬੱਚੀ ਤੋਰ ਦੇ ਖੋਲ ਕੇ, ਇਹਦਾ ਸੂਆ ਕਿਹੜਾ ਚਮਕੌਰ?
ਹਾਂ, ਇਹ ਭਲੂਣ ਬੱਸੀ ਆ ਵੀਰੇ, ਪਹਿਲਾ ਬੱਸੀ ਆ, ਥੋੜੀ ਜੇਰ ਉਹ ਵੀ ਕੁਛ ਆ ਪਈ ਆ, ਜੇਰ ਤਾਂ ਪੈ ਜੂ ਪ੍ਰੋਪਰ ਹੁਣੀ ਅੱਧੇ ਪੌਣ ਘੰਟੇ।
ਪਹਿਲਾ ਆਰਡਰ ਹੈਗਾ ਬਾਈ ਪੂਰਾ, ਅੱਗੇ ਅੱਗੇ ਪਿੱਛੇ
ਠੰਡੀ ਠੰਡੀ ਕਾਇਆਂ ਦੇ ਇੱਧਰ ਪਹਿਲਾਂ ਬੱਸੀਆਂ ਤਾਰਾ ਅਮਰ ਬੱਲੂ ਲੈ।
ਪਿਛਲਿਆਂ ਚ ਵੀ ਮਾਰਦੇ, ਇਹਨੂੰ ਪਾਸ ਕਰ ਹੀ ਦੇ।
ਹਾਂ, ਬਾਹਰੇ ਮਾਰ ਲਾਂਗਾ, ਚੱਲ ਲਿਆ ਹਿੱਲ ਗਈ,
ਹਾਂ, ਬਾਹਰਲੇ ਬੰਨੇ ਮਾਰ ਦਾਂਗੇ, ਉਧਰਲੇ ਬੰਨੇ ਲੈ ਚਲੋ। ਤੇ ਆਰਡਰ ਊਡਰ ਵਾਲੀ ਕੁਆਲਿਟੀ ਆ ਗਈ ਟੌਪ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਇਹਨੂੰ ਕਹਿਣਾ ਉਹਨਾਂ ਮੈਂ 4x4, ਨਾੜਾਂ ਨੂੜਾਂ ਦੇਖ ਸਕਦੇ ਹੋ, ਨਸਾਂ ਬਹੁਤ ਨੇ ਆਰਡਰ ਤੇ। ਤੇ ਕੁਆਲਿਟੀ ਆ ਗਈ ਟੌਪ ਇਹਦੀ, ਤੇ ਆਰਡਰ ਹੈਗਾ ਫਸਮਾ ਜਮਾ ਇਹਨੂੰ। ਸੂਆ ਹੈਗਾ ਪਹਿਲਾ ਤੇ ਸੂਈ ਹੋਣੀ ਆ।
ਛੱਡ ਦੇ ਮੂੰਹ ਛੱਡ।
ਆਰਡਰ ਹੈਗਾ ਇਹਦਾ 4x4 ਵਾਲਾ, ਭਲਵਾਨਾਂ ਵਾਲਾ ਤੋਰਾ।
ਜਰਸੀ ਵੀਰੇ ਪੂਰਾ ਜਮਾ ਟੌਪ ਦਾ ਪੀਸ ਹੀ ਹੈ ਜਿਹਨੂੰ ਕਹਿੰਦੇ ਨਗੀਨਾ ਜਮਾ ਵੀਰੇ ਯਾਰ।
ਆਹ ਭਲਵਾਨਾਂ ਵਾਲਾ ਤੋਰਾ ਹੁੰਦਾ ਜਿਹੜਾ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ, ਇੱਥੇ ਤੋਂ ਨੋਟ ਕਰ ਸਕਦੇ ਹੋ ਵੀ ਬੱਚੀ ਭਲਵਾਨਾਂ ਵਾਂਗੂ ਤੁਰਦੀ ਆ ਫਸ ਫਸ ਕੇ, ਉਹ ਸਿਸਟਮ ਹੋਇਆ ਪਿਆ।
ਲੇਵਾ ਤੇ ਆਰਡਰ ਵੀਰੇ ਬਹੁਤ ਚੰਗੀ ਆ ਭਰਾ ਮੇਰਾ।
ਚਲਾ ਦੇ ਗਿਆ ਨਹੀਂ, ਐ ਨੂੰ ਚਲਾ ਦੇ, ਲੰਬੀ ਦਿਖਾ ਦੇ, ਦੇਖਣ ਵਾਲੇ ਸੱਜਣਾ ਦੀ ਐਨ ਕਰਾ ਦੇ ਤਸੱਲੀ।
ਦਿਖਾ ਦੇ, ਦਿਖਾ ਦੇ ਕਤੋਰ ਦੇ ਬਾਈ ਨੂੰ, ਤਸੱਲੀਆਂ ਕਰਾ ਦੇ ਬਾਈ ਦੇ ਜਿਹਦਾ ਲਊ ਵਾਲਾ।
ਹਾਂ, ਮੋੜ ਲਓ ਜੀ ਆ ਤੋਰਾ।
ਹੌਲੀ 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 ਹੌਲੀ।
ਹਾਂ, ਇਹਨੂੰ ਕਹਿੰਦੇ ਹੁੰਦੇ ਨੇ ਨਾ ਪਹਿਲਵਾਨਾਂ ਵਾਲਾ ਤੋਰਾ।
ਹਾਂ ਹਾਂ, ਕਿਵੇਂ ਫਿਰਦੇ ਝੂਟੇ ਮਾਰਦੀ ਭਰਾ, ਤੇ ਸੀਲ ਠੰਡੀ ਹੱਦੋਂ ਬਾਅਦ ਤੋੜ ਮਾਰ ਦੇ, ਹੱਥ ਮਾਰ ਦੇ ਬਾਈ ਨੂੰ।
ਆ ਗਈ ਪਿਓਰ ਜਰਸੀ ਦੇ ਵਿੱਚ ਜੇ ਗੱਲਬਾਤ ਕਰ ਲਈ। ਲੈ ਬਈ ਤਾਰਾਂ ਬਾਈ ਕਹਿੰਦਾ ਇੱਥੇ ਹੀ ਦਿਖਾ ਦਨੇ ਮਾਰ ਕੇ, ਦੈੜ ਦੈੜੇ ਆ ਕੰਮ। ਅਗਲਿਆਂ ਚ ਵੀ ਮਾਰਦੇ ਚਮਕੌਰ, ਨਮੇੜੇ ਦੇ ਕੰਮ।
ਬਿਨਾਂ ਬੱਚੇ ਤੋਂ ਬਾਹਰ ਹੀ ਪਾ ਮਾਰਤੀਆਂ ਯਾਰ ਆਪਾਂ, ਕੋਈ ਉਹ ਨਹੀਂ ਹੈਗਾ ਓਲਾ ਆ ਜੇ ਰਹੇ ਲੌਂਕੀ ਜਾਂਦੇ ਆ।
ਆਰਡਰ ਹੈਗਾ ਬਾਈ ਟੌਪ ਕੁਆਲਿਟੀ ਵਾਲਾ, ਜਿਹੜਾ ਆਪਾਂ 4x4 ਕਹਿ ਦਿੰਦੇ ਆ, ਉਹ ਗੱਲਬਾਤ ਆ। ਲੈ ਇਹਨੂੰ ਐ ਨੂੰ ਲੈ ਚੱਲ ਮਾੜਾ ਜਿਹਾ। ਇੱਥੇ ਤੋਂ ਨਸਾਂ ਨੁਸਾਂ ਦੇਖ ਸਕਦੇ ਹੋ, ਨਸਾਂ ਨੁਸਾਂ ਬਹੁਤ ਨੇ ਆਰਡਰ ਤੇ।
ਬਸ ਪੁੱਤ ਬਸ।
ਤੇ ਆਰਡਰ ਆ ਗਿਆ ਫਿਕਸ, ਕੋਈ ਟੁੱਟਵਾਂ ਆਰਡਰ ਨਹੀਂ ਹੈਗਾ ਜੇ ਗੱਲਬਾਤ ਕਰ ਲਈ।
ਤੇ ਇੱਕ ਹੈਡ ਵੀ ਵਧੀਆ ਭਰਾਵਾ, ਛੋਟੀ ਨਹੀਂ ਹੈਗੀ ਹਿਮਾਚਲ ਵਾਲੀ ਨਾ, ਦੱਸ ਦੇ ਭਰਾ ਮੈਨੂੰ।
ਹਾਂ, ਕੱਦ ਕਾਠ ਵਾਲੀ ਆ ਗਈ ਜਰਸੀ, ਕੋਈ ਛੋਟੀ ਨਹੀਂ, ਚੰਗੇ ਕੱਦ ਕਾਠ ਚ ਆ, ਰੰਗ ਰੂਪ ਦੀ ਵੀ ਚੰਗੀ ਆ। ਐ ਨੂੰ ਘੁਮਾ ਲਾ ਕੇਰਾਂ ਹੋਰ, ਕੇਰਾਂ ਹੋਰ ਘੁਮਾ ਲਾ, ਕੱਢ ਦੇ ਲੇਟ ਸਾਰੀ।
ਤੇ ਕੰਨ ਕੁੰਨ ਬੜਾ ਤੇ ਮੂੰਹ ਬੜਾ ਸੋਹਣਾ ਭਰਾ ਮੇਰਾ, ਟੋਆ ਪੈਂਦਾ ਦੇਖੀ ਮੂੰਹ ਦੇ ਵਿੱਚ ਤਾਰਾ ਕੁਆਲਿਟੀ ਬਾਕੀ ਤਾਂ ਦੇਖੀ ਲੈ, ਫੇਸ ਕੁਆਲਿਟੀ ਦੇਖੀ ਕਿੰਨੀ ਸੋਹਣੀ ਹੈ ਵੀਰੇ ਯਾਰ।
ਹਾਂ, ਬੋਦੇ ਵਾਲੀ ਆ ਗਈ ਤੇ ਅੱਖ ਵੀ ਮੋਟੀ ਆ ਗਈ ਪਿਓਰ ਜਰਸੀ ਵਾਲੀ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਤੇ ਪੰਜਾਬ ਵਾਲੀ ਪਿਓਰ ਜਰਸੀ ਹੈ ਵੀਰੇ, ਭਲੂਣ ਬੱਸੀ ਹੈ।
ਆ ਲੈ ਲੈ ਚੱਲ ਗਿਆ ਨਹੀਂ, ਐ ਨੂੰ ਮਾੜਾ ਜਿਹਾ ਘੁਮਾ ਕੇ।
ਉਹ ਥੱਲੇ ਚੱਲ।
ਆ ਤੋਰਾ ਤੂਰਾ ਤੁਹਾਨੂੰ ਕਰਾ ਦਾ ਨਾ ਹਰੇਕ ਪੱਖ ਤੋਂ ਚੈੱਕ, ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ, ਆਨਲਾਈਨ ਵੀ ਸੱਜਣ ਮੰਗਾ ਸਕਦਾ।
ਹਾਂ ਬਾਈ, ਕਿਸੇ ਨੂੰ ਵਹਿਮ ਨਾ ਰਹੇ ਭਰਾ ਮੇਰਾ, ਨੇ ਰੁਪਈਏ ਲਾਉਣਾ ਕਿਉਂ ਲਿਆ।
ਸੂਆ ਇਹਦਾ ਪਹਿਲਾ, ਦੰਦ ਤਾਂ ਨਹੀਂ ਦੇਖੇ ਚਮਕੌਰ ਦੇ?
ਭਲੂਣ ਬੱਸੀ ਆ ਵੀਰੇ, ਦੰਦ ਨਹੀਂ ਦੇਖੇ ਭਰਾ ਮੇਰਾ, ਥੋੜੀ ਜਿਹੀ ਆਪ ਨੂੰ ਕਾਹਲੀ ਸੀ, ਘੰਟਾ ਕੀ ਪਹਿਲਾਂ ਆਈ ਹੈ ਤੇਰੇ ਨੂੰ।
ਠੀਕ ਆ ਗੱਲ। ਹਾਂ, ਦੰਦ ਨੂੰ ਚੈੱਕ ਨਹੀਂ ਕਰੇ ਹੋਊਗੇ ਇਹ ਦੰਦਾਂ 'ਚ 100%।
ਹਾਂ, ਮੈਂ ਕਾਹਲੀ ਦੰਦਾਂ 'ਚ ਹੀ ਹੋਊਗੀ, ਮੈਂ ਚੈੱਕ ਨਹੀਂ ਕਰੇ ਕਿਉਂ ਕਾਹਲੀ ਸੀ, ਇੱਕ ਤੈਨੂੰ ਭਰਾ ਕਾਹਲੀ ਸੀਗੀ ਨਾ,
ਹਾਂ, ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਰੰਗ ਰੂਪ ਚੈੱਕ ਕਰ ਸਕਦੇ ਹੋ।
ਝੂਟੇ ਮਾਰਦੀ ਫਿਰ ਜਾ
ਹਾਂ, ਲੈ ਚੱਲ ਬਾਈ ਅੰਦਰ ਨੂੰ।
ਥੋੜੀ ਜਿਹੀ ਗੁਰੀ ਖੁੱਲੀ ਆਈ ਹੈ। ਇੱਕ ਬਹਿ ਆਪਾਂ ਹੋਰ ਲੈ ਆਏਗੇ, ਉਹ ਆਪਾਂ ਅਗਲੀ ਵੀਡੀਓ ਦਿਖਾਵਾਂਗੇ ਭਰਾ ਚੰਗੀ।
ਠੀਕ ਆ ਗੱਲ। ਹਾਂ, ਉਹਨੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਣਾ, ਜਰਸੀ ਦੇ ਸਾਰੇ ਰਿਕਾਰਡ ਤੋੜਨੇ ਨੇ ਉਹਨੇ।
ਉਹ ਵੈੜ ਸੀ ਆ ਉਹਨੇ ਜਰਸੀ ਦੇ।
ਉਹ ਵਿੱਚ ਕਹਿੰਦਾ ਬਾਈ, ਕਹਿੰਦੇ ਵੀ 27 28 ਕਿਲੋ ਦੁੱਧ ਨਹੀਂ ਕੱਢਦੇ ਵਪਾਰੀ, ਉਹੀ ਕਹਿੰਦੇ ਆ। ਉਹ ਮੈਂ ਲੀਟਰ ਮਾਰ ਕੇ ਮਾਰ ਕੇ ਦੂੰਗਾ, ਮੇਰੇ ਨਾਲ ਬਿਆਨਾ ਕਰ ਲੈ ਕੋਈ ਬੰਦਾ।
ਹਾਂ ਉਹ
ਕਹਿੰਦਾ ਵਿੱਚ ਕਹਿੰਦੇ ਲੋਕਾਂ ਨੇ ਵੀ ਵਪਾਰੀ 25 26 ਕਹਿੰਦੇ ਆ, ਪਰ ਮੈਂ ਲੀਟਰ ਮਾਰ ਕੇ, ਮੇਰੇ ਨਾਲ ਬਿਆਨਾ ਪਾ ਲੈ 10,000 15,000, ਮੈਂ ਲੀਟਰ ਮਾਰ ਕੇ ਦੂੰਗਾ।
ਹਾਂ, ਲੱਖ ਡੂਢ ਲੱਖ ਵਾਲੀਆਂ ਜਰਸੀਆਂ ਦਾ ਵੀ ਚੱਲ ਰਿਹਾ ਸਿਸਟਮ।
ਹਾਂ, ਬੇਸ਼ੱਕ ਢਾਈ ਆ ਚੱਲੀ ਜਾਵੇ, ਉਹ ਚੱਕਰ ਨਹੀਂ ਹੈਗਾ। ਮੈਨੂੰ ਐ ਤਾਂ ਨਹੀਂ ਪਤਾ ਵੀ ਕਿਹੜੇ ਚੰਗੇ ਸੀਮਨ ਦੀ ਆ, ਪਰ ਸੀਮਨ ਦੀ ਜਿਹੜੇ ਮਾੜੇ ਤੋਂ ਮਾੜੇ ਸਮਝ ਲੈ, ਪਰ ਲੀਟਰ ਪਰ ਮਾਰ ਕੇ ਦੂੰਗਾ, ਮੇਰੇ ਨਾਲ ਬਿਆਨਾ ਕਰ ਲੈ ਬੰਦਾ।
ਠੀਕ ਆ ਬਾਈ। ਹਾਂ ਠੀਕ ਆ ਬਾਈ ਕਹਿੰਦਾ ਮੈਨੂੰ ਪਤਾ ਨਹੀਂ, ਉਹ ਜਰਸੀ ਵੀ ਹੋ ਸਕਦਾ ਵੀ ਕੱਲ ਤੱਕ ਆ ਜੇ, ਪਰਸੋਂ ਤੱਕ ਚੈਨਲ ਤੇ। ਤੇ ਆਰਡਰ ਇਹਦਾ ਬਾ ਕਮਾਲ ਹੈ ਪਰਸਨਲ ਤੌਰ ਤੇ ਜੇ ਗੱਲਬਾਤ।
ਤੇ ਅੱਧੀ ਜੇ ਥੋੜੀ ਉਹ ਪੀ ਜਾਗਾ, ਦਿਖਾ ਦਿਓ ਗੁਰੀ।
ਹਾਂ, ਜੇਰ ਇਧਰਲੇ ਬੰਨੇ ਪਈ ਆ, ਅੱਧੀ ਜੇਰ ਇਹਦੀ ਆ ਪਈ ਆ, ਆਪਾਂ ਪੈਣ ਦੇ ਨੇੜ ਤੇੜ ਹੀ ਆ।
ਤੇ ਬਸ ਪੈਣ ਦੇ ਕਾਬਲ ਹੀ ਕੁਛ, ਤੇ ਸੀਲ ਠੰਡੀ ਹੱਦੋਂ ਵੱਧ।
ਹਾਂ, ਬੱਚਾ ਕੀ ਆ ਨਾਜ਼ਮ ਕਰ ਆ, ਨਾਲ ਇਹਦੇ ਮੇਲ ਕਾਫ ਆ ਗਿਆ।
ਮੰਗਰ ਬੱਸਾ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਲੈ ਮੁੱਲ 60,000 ਆ, 57 ਹੀ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਸਿਰਫ 57 ਦੀ।
ਕੁੱਲ 57,000 ਦੀ ਇੱਥੋਂ ਕਿਤੋਂ ਨਹੀਂ ਮਿਲਣੀ ਭਰਾ, ਮੇਰੇ ਹਿਸਾਬ ਨਾਲ ਤਾਂ ਮਿਲਣੀ ਨਹੀਂ, ਬਾਕੀ ਪ੍ਰਮਾਤਮਾ ਦੀ ਕਿਰਪਾ ਬਈ ਯਾਰ।
ਬਾਈ ਕਹਿੰਦਾ ਇਹ ਦੇ ਦਾਂਗੇ 57 ਦੀ। ਤੇ ਆਰਡਰ ਇਹਦਾ ਆ ਗਿਆ 4x4, ਪੈਪ ਵੀ ਚੰਗਾ ਲੱਗਿਆ ਦੁੱਧ ਵਾਲਾ
ਤੇ ਦੁੱਧ ਵਾਲੀ ਪਾਇਪ ਸੀ ਬਾਈ, ਪਾਇਪ। ਤੇ ਠੀਕ ਠੰਡੀ ਲੱਤ ਵਾਲੀ ਤਾਂ ਹੈ ਨਹੀਂ, ਨਿਆਣਾ ਪਾਉਣ ਦੀ ਲੋੜ ਨਹੀਂ ਬਈ ਜਿਹਨੇ ਲੈਣੀ ਆ।
ਤੇ ਕੁਆਲਿਟੀ ਵੀ ਇਹਦੀ ਟੌਪ ਆ ਗਈ। ਜੇ ਗੱਲਬਾਤ ਕਰ ਲਈਏ, ਨੰਬਰ ਬੋਲ ਦਿਓ ਜੀ।
ਨੰਬਰ 97794 75644 ਵੀਰੇ।
ਹਾਂਜੀ, ਇੱਕ ਵਾਰੀ ਫੇਰ ਬੋਲੋ ਜੀ।
97794 75644 ਵੀਰੇ।
ਤਾਂ ਸੱਜਣੋ ਦੋ ਨਗੀਨੀ ਦਿਖਾਏ ਨੇ, ਜੇ ਮੈਂ ਗੱਲਬਾਤ ਕਰਨਾ ਹੈਗੇ ਦੋਨੀ ਪਹਿਲੇ ਸੂਏ ਦੇ ਨੇ। ਜਿਹੜੇ ਵੀ ਸੱਜਣ ਨੂੰ ਪਸੰਦ ਆਉਣਗੇ ਨਾ ਇਹ ਨਗੀਨੇ, ਬਾਈ ਚਮਕੌਰ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।